ਕਰਮੋ ਨੇ ਮਿਹਣੇ ਮਾਰੇ ਸੀ ਮਾਤਾ ਗੰਗਾ ਨੂੰ। mata ganga ji ਨੂੰ ਆਖਿਆ ਸੀ, ਇਹ ਔਤਰੇ ਨੇ, ਔਤਰੇ ਹੀ ਮਰ ਜਾਣਗੇ। ਗੁਰੂ ਅਰਜਨ ਦੇਵ ਸਾਹਿਬ ਨੂੰ ਗੱਦੀ ਮਿਲ ਗਈ, ਇਹ ਔਤਰੇ ਨੇ, ਔਤਰੇ ਹੀ ਮਰ ਜਾਣਗੇ, ਇਹਨਾਂ ਦੇ ਕਿਹੜਾ ਔਲਾਦ ਹੋਣੀ। ਪ੍ਰਿਥੀ ਚੰਦ ਦੇ ਘਰ ਵਾਲੀ ਕਰਮੋ ਮਿਹਣੇ ਮਾਰਦੀ, ਕਹਿੰਦੀ ਗੱਦੀ ਸਾਡੇ ਕੋਲ ਹੀ ਆਉਣੀ। mata ganga ji ਨੇ ਗੁਰੂ ਅਰਜਨ ਦੇਵ ਸਾਹਿਬ ਨੂੰ ਇੱਕ ਵਾਰੀ ਕਿਹਾ ਸੀ ਜਾ ਕੇ, ਉਹ ਮਹਾਰਾਜ ਜੀ, ਲੋਕਾਂ ਦੀਆਂ ਝੋਲੀਆਂ ਭਰਦੇ ਹੋ, ਮੇਰੀ ਗਰੀਬਣੀ ਨੂੰ ਵੀ ਖੈਰ ਪਾਓ। ਐਂ ਕਿਹਾ ਸੀ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ, ਗੁਰੂ ਨਾਨਕ ਦੀ ਪੰਜਵੀਂ ਜੋਤ, ਕੀ ਪੁੱਤ ਨਹੀਂ ਸੀ ਦੇ ਸਕਦੇ? ਬਾਲਕ ਨਹੀਂ ਸੀ ਦੇ ਸਕਦੇ? mata ganga ji ਨੂੰ ਆਖਣ ਲੱਗੇ, ਕਹਿੰਦੇ ਮਾਤਾ ਗੰਗਾ, ਜੇ ਤੈਨੂੰ ਬਾਲਕ ਚਾਹੀਦਾ ਹੈ, ਬੀੜ 'ਚ ਬੈਠੇ ਨੇ ਬਾਬਾ ਬੁੱਢਾ ਸਾਹਿਬ, ਉੱਥੇ ਚਲੀ ਜਾ, ਉਹਨਾਂ ਨੂੰ ਬੇਨਤੀ ਕਰ ਜਾ ਕੇ। ਸੁਣਿਓ, ਬਾਬਾ ਬੁੱਢਾ ਸਾਹਿਬ ਬੈਠੇ ਬੀੜ 'ਚ, ਤਰਲਾ ਲੈ ਲੈ ਜਾ ਕੇ, ਬੇਨਤੀ ਕਰ ਲੈ। ਸਾਧ ਸੰਗਤ ਜੀ, ਉਸ ਵੇਲੇ ਸਤ ਬਚਨ ਦਿਨ ਚੜ੍ਹਿਆ, mata ganga ji ਨੇ ਨਾਲ ਗੋਲੀਆਂ ਲਈਆਂ, ਨਾਲ ਸੇਵਾਦਾਰਨੀਆਂ, ਰੱਥ ਤੇ ਚੜ੍ਹੇ ਤੇ ਬਾਬਾ ਬੁੱਢਾ ਸਾਹਿਬ ਕੋਲ ਪਹੁੰਚ ਗਏ। ਬਾਬਾ ਬੁੱਢਾ ਸਾਹਿਬ ਕੋਲ ਸਾਧ ਸੰਗਤ ਜੀ ਜਾ ਕੇ ਮੱਥਾ ਟੇਕਿਆ, ਮੱਥਾ ਟੇਕਿਆ, ਸਿਜਦਾ ਕੀਤਾ। ਬਾਬਾ ਬੁੱਢਾ ਸਾਹਿਬ ਨੂੰ ਐ ਤਰਲਾ ਲਿਆ, ਮਹਾਰਾਜ ਕਿਰਪਾ ਕਰ ਦਿਓ। ਸੁਣਿਓ, ਕਿਰਪਾ ਕਰ ਦਿਓ, ਮੈਨੂੰ ਬਾਲਕ ਦੀ ਦਾਤ ਬਖਸ਼ੋ। ਸੁਣਿਆ ਅਨਸੁਣਿਆ ਕਰਤਾ। ਬਾਬਾ ਬੁੱਢਾ ਸਾਹਿਬ ਨੇ ਕੋਈ ਤਵੱਜੋ ਨਹੀਂ ਦਿੱਤੀ, ਕੋਈ ਧਿਆਨ ਨਹੀਂ ਦਿੱਤਾ। ਆਏ ਨੇ ਮਾਤਾ ਜੀ, ਧੂੜ ਉੱਡਦੀ ਵੇਖੀ, ਇਹ ਕੌਣ ਆਉਂਦਾ ਹੈ? ਮਾਤਾ ਗੰਗਾ ਜੀ ਆ ਰਹੇ ਨੇ। ਸੁਣਿਓ, ਬਾਬਾ ਬੁੱਢਾ ਸਾਹਿਬ ਕੋਲ ਆਏ ਤੇ ਵਾਪਸ ਚਲੇ ਗਏ। ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਜਾ ਕੇ mata ganga ji ਨੂੰ ਪੁੱਛਦੇ, ਕਹਿੰਦੇ ਮਹਾਰਾਜ, ਕਹਿੰਦੇ ਜਾਏ ਭਾਈ ਬਾਬਾ ਬੁੱਢਾ ਸਾਹਿਬ ਕੋਲ ਜਾਏ ਤੁਸੀਂ? ਕਹਿੰਦੇ ਮਹਾਰਾਜ ਜਾਏ। ਸੁਣੀ ਨਹੀਂ ਫਰਿਆਦ ਉਹਨਾਂ ਨੇ, ਬੇਨਤੀ ਸੁਣੀ ਨਹੀਂ ਮੇਰੀ। ਮਹਾਰਾਜ ਕਹਿੰਦੇ ਕਿਵੇਂ ਗਏ ਸੀ? ਕਹਿੰਦੇ ਜੀ ਰੱਥ ਤੇ ਗਏ ਸੀ ਚੜ੍ਹ ਕੇ, ਭੋਜਨ ਪ੍ਰਸ਼ਾਦਾ ਵੀ ਲੈ ਗਏ ਸੀ। ਗੰਗਾ, ਗੁਰੂ ਅਰਜਨ ਦੇਵ ਮਹਾਰਾਜ ਆਖਣ ਲੱਗੇ, ਉਹ ਮਾਤਾ ਗੰਗਾ ਜੀ, ਜਦੋਂ ਕੁਛ ਲੈਣ ਜਾਈਏ, ਲੈਣ ਵਾਲੇ ਚੱਲ ਕੇ ਜਾਂਦੇ ਨੇ, ਰਥਾਂ ਤੇ ਚੜ੍ਹ ਕੇ ਨਹੀਂ ਕਦੇ ਵੀ। ਚੱਲ ਕੇ ਜਾਈਦਾ ਹੈ ਪੀਰ ਫਕੀਰ ਮਹਾਪੁਰਸ਼ਾਂ ਕੋਲ। ਕਹਿੰਦੇ ਜੀ ਕੀ ਕਰੀਏ, ਤੁਸੀਂ ਦੱਸ ਦਿਓ। ਕਹਿੰਦੇ ਕੱਲ ਨੂੰ ਆਪ ਆਟਾ ਪੀਹੋ ਚੱਕੀ ਨਾਲ, ਮਿੱਸੇ ਪ੍ਰਸ਼ਾਦੇ ਬਣਾਓ, ਨਾਲ ਲਓ ਲੱਸੀ, ਨਾਲ ਲਓ ਗੰਢਾ, ਛਾਬੇ 'ਚ ਪ੍ਰਸ਼ਾਦੇ ਪਾ ਕੇ ਨਿਮਾਣਿਆਂ ਵਾਂਗੂ ਨਿਮਰਤਾ 'ਚ ਆਪਣੇ ਸਿਰ ਤੇ ਚੁੱਕ ਕੇ ਪ੍ਰਸ਼ਾਦੇ, ਤੇ ਕਹਿੰਦੇ ਫੇਰ ਜਾਇਓ ਇਸ ਤਰੀਕੇ ਨਾਲ, ਫੇਰ ਜਾ ਕੇ ਬੇਨਤੀ ਕਰੋ। ਸਤ ਬਚਨ ਮਹਾਰਾਜ, mata ganga ji ਨੇ ਸੁਣਿਓ, mata ganga ji ਨੇ ਕਹਿੰਦੇ ਉਵੇਂ ਹੀ ਆਟਾ ਪੀਹਿਆ, ਪ੍ਰਸ਼ਾਦੇ ਬਣਾਏ, ਸੁੱਚਮ ਨਾਲ ਛਾਬਾ ਬਣਾ ਲਿਆ, ਤਿਆਰ ਕਰ ਲਿਆ। ਅੱਗੇ ਤਾਂ ਰੱਥ ਤੇ ਗਏ ਸੀ ਇੱਕ ਦਿਨ, ਅੱਜ ਇਕੱਲੇ ਹੀ ਤੁਰ ਕੇ ਜਾਂਦੇ ਨੇ, ਇਕੱਲੇ ਹੀ ਤੁਰ ਕੇ ਜਾਂਦੇ ਨੇ। ਸਿਰ ਤੇ ਰੱਖੀ ਪ੍ਰਸ਼ਾਦਿਆਂ ਵਾਲੀ ਪੰਡ, ਗੱਡਲੀ ਰੱਖੀ, ਤੁਰੇ ਜਾਂਦੇ ਨੇ। ਜਦੋਂ ਕਹਿੰਦੇ ਬੀੜ 'ਚ ਪਹੁੰਚੇ ਨਾ ਬਾਬਾ ਬੁੱਢਾ ਸਾਹਿਬ ਕੋਲ, ਦੂਰੋਂ ਵੇਖ ਲਿਆ ਬਖਸ਼ਿਸ਼ਾਂ, ਦੂਰੋਂ ਵੇਖ ਲਿਆ। ਦੂਰੋਂ ਵੇਖ ਕੇ ਉਹ ਬਾਬਾ ਬੁੱਢਾ ਸਾਹਿਬ ਆਖਣ ਲੱਗੇ, ਕਹਿੰਦੇ mata ganga ji ਛੇਤੀ ਆ ਜਾਓ। ਐਂ ਆਵਾਜ਼ਾਂ ਮਾਰਦੇ ਨੇ, ਮਾਤਾ ਜੀ ਛੇਤੀ ਆ ਜਾਓ, ਬੜੀ ਭੁੱਖ ਲੱਗੀ, ਮੈਂ ਕਦੋਂ ਦਾ ਤੁਹਾਨੂੰ ਉਡੀਕਦਾ, ਤੁਹਾਡੀ ਉਡੀਕ 'ਚ ਮੈਂ ਪ੍ਰਸ਼ਾਦਾ ਨਹੀਂ ਛਕਿਆ, ਛੇਤੀ ਆਓ। ਪਹਿਲੇ ਦਿਨ ਪੁੱਛਿਆ ਵੀ ਨਹੀਂ, ਅੱਜ ਆਪ ਆਵਾਜ਼ਾਂ ਮਾਰਦੇ ਨੇ, ਦੌੜੇ ਜਾਂਦੇ ਨੇ mata ganga ji. ਸੁਣਿਆ, ਕਹਿੰਦੇ ਉਸ ਵੇਲੇ ਨਾ ਪ੍ਰਸ਼ਾਦਾ ਮਹਾਰਾਜ ਛਕੋ। ਬਾਬਾ ਜੀ ਨੇ ਐ ਫੜ ਕੇ ਗਠਲੀ ਐ ਆਪ ਹੀ ਖੋਲ ਲਈ। ਬਾਬਾ ਬੁੱਢਾ ਸਾਹਿਬ ਨੇ ਗਠਲੀ ਖੋਲੀ, ਗੰਢ ਖੋਲੀ, ਕਹਿੰਦੇ ਪ੍ਰਸ਼ਾਦਾ ਛਕਣ ਲੱਗੇ। ਪ੍ਰਸ਼ਾਦਾ ਛਕ ਕੇ ਉਹ ਜਿਹੜਾ ਗੰਢਾ ਭੰਨਿਆ, ਬੜੇ ਆਨੰਦ ਵਿੱਚ ਭੋਜਨ ਕੀਤਾ ਬਾਬਾ ਬੁੱਢਾ ਸਾਹਿਬ ਨੇ। ਭੋਜਨ ਛਕ ਕੇ ਕਹਿੰਦੇ mata ganga ji ਹੁਣ ਦੱਸੋ ਕੀ ਚਾਹੀਦਾ ਹੈ? ਪ੍ਰਸ਼ਾਦਾ ਛਕਿਆ, ਦੱਸੋ ਕੀ ਚਾਹੀਦਾ ਹੈ? ਹੱਥ ਜੋੜ ਕੇ mata ganga ji ਕਹਿੰਦੇ ਮਹਾਰਾਜ ਕਿਰਪਾ ਕਰ ਦਿਓ, ਬਾਲਕ ਦੀ ਦਾਤ ਬਖਸ਼ ਦਿਓ, ਮੇਰੀ ਝੋਲੀ ਭਰ ਦਿਓ। Mata ganga ji ਨੂੰ ਫਿਰ ਬਾਬਾ ਬੁੱਢਾ ਸਾਹਿਬ ਨੇ ਵਰ ਦਿੱਤਾ। ਕਹਿੰਦੇ mata ganga ji ਲੈ ਚੇਤੇ ਰੱਖਿਓ ਅੱਜ ਤੋਂ ਬਾਅਦ, ਸੁਣਿਓ ਤੁਹਾਨੂੰ ਕੀ ਚਾਹੀਦਾ ਪੁੱਤ? ਹਾਂ ਮਹਾਰਾਜ। ਮਾਤਾ ਗੰਗਾ ਨੂੰ ਆਖਿਆ, ਮਾਤਾ ਐਡੀ ਭਾਵਨਾ ਨਾਲ ਤੂੰ ਮੇਰੇ ਵਾਸਤੇ ਪ੍ਰਸ਼ਾਦਾ ਬਣਾ ਕੇ ਲਿਆਈ ਏ, ਲੈ ਚੇਤੇ ਰੱਖੀ, ਕਹਿੰਦੇ ਆਉਂਦੇ ਸਾਲ ਨੂੰ ਤੇਰੇ ਘਰ ਵਿੱਚ ਐਸਾ ਸੂਰਵੀਰ ਯੋਧਾ ਪੈਦਾ ਪੁੱਤ ਹੋਏਗਾ, ਕਹਿੰਦੇ ਜਿਵੇਂ ਮੈਂ ਆ ਗੰਢੇ ਦਾ ਸਿਰ ਭੰਨਿਆ ਨਾ ਮੁੱਕੀ ਮਾਰ ਕੇ, ਕਹਿੰਦੇ ਮੁਗਲਾਂ ਦੇ ਐਦਾਂ ਸਿਰ ਭੰਨਿਆ ਕਰੇਗਾ। ਬੋਲੋ ਸ਼੍ਰੀ
ਵਾਹਿਗੁਰੂ।
ਆਏ ਮੁਗਲਾਂ ਦੇ ਸਿਰ ਭੰਨੇਗਾ। ਮਹਾਰਾਜ ਐਡਾ ਯੋਧਾ ਪੁੱਤ ਕਹਿੰਦੇ ਆਏਗਾ। ਨਾਲ ਇੱਕ ਗੱਲ ਹੋਰ ਕਹੀ, ਜਿਹੜਾ ਤੇਰਾ ਲਾਲ ਹੋਏਗਾ ਨਾ mata ganga ji, ਇਹ ਚੇਤੇ ਰੱਖਿਓ, ਤੇਰੇ ਲਾਲ ਨੂੰ, ਤੇਰੇ ਪੁੱਤ ਨੂੰ ਦੀਨ ਦੁਨੀਆ ਦੇ ਰਾਜੇ ਤਾਂ ਕੀ, ਸਮੁੰਦਰ ਵੀ ਰਸਤੇ ਦਿਆ ਕਰਨਗੇ। ਬੋਲੋ ਸ਼੍ਰੀ
ਵਾਹਿਗੁਰੂ।
ਐ ਕਿਹਾ ਸੀ ਬਾਬਾ ਬੁੱਢਾ ਸਾਹਿਬ ਨੇ, ਰਸਤਾ ਦੇਣਗੇ ਸਮੁੰਦਰਾਂ ਦੇ ਪਾਣੀ ਮਾਤਾ ਜੀ ਤੇਰੇ ਲਾਡਲੇ ਨੂੰ, ਰਸਤਾ ਦੇਣਗੇ ਸਮੁੰਦਰਾਂ ਦੇ ਪਾਣੀ।
ਮਾਤਾ ਤੇਰੇ ਲਾਡਲੇ ਨੂੰ ਰਸਤਾ ਦੇਣਗੇ ਸਮੁੰਦਰਾਂ ਦੇ ਪਾਣੀ। ਮਾਤਾ ਜੀ ਤੇਰੇ ਲਾਡਲੇ ਨੂੰ ਅੱਜ ਕੇ
ਮਾਤਾ ਜੀ ਤੇਰੇ ਲਾਡਲੇ ਨੂੰ ਰਸਤਾ ਦੇਣਗੇ ਸਮੁੰਦਰਾਂ ਦੇ ਪਾਣੀ। ਮਾਤਾ ਜੀ ਤੇਰੇ ਲਾਡਲੇ ਨੂੰ ਰਸਤਾ ਦੇਣਗੇ ਸਮੁੰਦਰਾਂ ਦੇ ਪਾਣੀ। ਮਾਤਾ ਜੀ ਤੇਰੇ ਲਾਡਲੇ ਨੂੰ
ਦੇਣਗੇ ਮਾਤਾ ਜੀ ਤੇਰੇ ਰਸਤਾ ਦੇ
ਮਾਤਾ ਜੀ ਤੇਰੇ ਲਾਡਲੇ ਨੂੰ।
ਪਿਆਰੇ ਜੀ ਮਾਤਾ ਤੇਰੇ ਲਾਡਲੇ ਨੂੰ, ਮੇਰੇ ਪਿਆਰੇ ਮਾਤਾ ਤੇਰੇ ਲਾਡਲੇ ਨੂੰ, ਪਿਆਰੇ ਜੀ ਮਾਤਾ ਤੇਰੇ ਲਾਡਲੇ ਨੂੰ, ਪਿਆਰਿਓ ਮਾਤਾ ਤੇਰੇ ਲਾਡਲੇ ਨੂੰ,
ਪਿਆਰੇ ਜੀ ਮਾਤਾ ਜੀ ਤੇਰੇ ਲਾਡਲੇ ਨੂੰ, ਮੇਰੇ ਪਿਆਰੇ ਮਾਤਾ ਤੇਰੇ ਲਾਡਲੇ ਨੂੰ।
ਓ ਐਸਾ ਜੋਧਾ ਪੁੱਤ ਤੇਰੇ ਘਰ ਵਿੱਚ ਆਏਗਾ ਮਾਤਾ, ਕਹਿੰਦੇ ਜਿਵੇਂ ਗੰਡੇ ਦਾ ਸਿਰ ਭੰਨਿਆ, ਮੁਗਲਾਂ ਦੇ ਸਿਰ ਭੰਨਿਆ ਕਰੇਗਾ, ਸਮੁੰਦਰਾਂ ਦੇ ਪਾਣੀ ਵੀ ਉਹਨੂੰ ਰਾਹ ਦਿਆ ਕਰਨਗੇ। ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਘਰ ਵਿੱਚ ਕੌਣ ਆਇਆ ਫਿਰ? ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ, ਫੇਰ ਆਏ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ। ਤੇ ਗੁਰੂ ਹਰਗੋਬਿੰਦ ਸਾਹਿਬ ਐਡੇ ਯੋਧੇ, ਐਡਾ ਬਲਵਾਨ ਸਰੀਰ, ਕਹਿੰਦੇ ਜਦੋਂ ਮਹਾਰਾਜ ਐ ਚੱਲਦੇ ਸੀ ਨਾ, ਇੱਕ ਘੋੜੇ ਤੋਂ ਭਾਰ ਨਹੀਂ ਸੀ ਝੱਲਿਆ ਜਾਂਦਾ, ਰਸਤੇ 'ਚ ਦੂਜਾ ਘੋੜਾ ਬਦਲਣਾ ਪੈਂਦਾ ਸੀ। ਐਡੇ ਬਲਵਾਨ ਸਤਿਗੁਰ ਸੀ।